ਅਮਨਦੀਪ ਜੀ, ਇਹ ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਗੱਲਾਂ ਫੈਲ ਰਹੀਆਂ ਨੇ ਕਿ diljit dosanjh ਵੱਲੋਂ ਪਰਿਵਾਰ ਨੂੰ ਵੀਹ ਲੱਖ ਰੁਪਈਆ ਦਿੱਤਾ ਗਿਆ, ਕਿਸੇ ਹੋਰ ਸਿੰਗਰ ਵੱਲੋਂ ਦੋ ਲੱਖ ਜਾਂ ਪੰਜ ਲੱਖ ਰੁਪਈਆ ਦਿੱਤਾ ਗਿਆ। ਕਿੰਨੀ ਕੁ ਸੱਚਾਈ ਹੈ ਇਹਨਾਂ ਦੇ ਗੱਲਾਂ ਦੇ ਵਿੱਚ? ਕਿਉਂਕਿ ਸੱਚਾਈ ਆ ਜਿਹੜੀ ਉਹ ਆਮ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਜੀ।
ਨਹੀਂ ਜੀ, ਸਾਡੇ ਕੋਲ ਕੋਈ ਇੱਦਾਂ ਦਾ ਨਹੀਂ ਆਇਆ, ਨਾ ਕੋਈ ਕਲਾਕਾਰ ਸਾਡੇ ਕੋਲ ਨਹੀਂ ਕੋਈ ਆਇਆ ਜੀ, ਨਾ diljit dosanjh ਵੀ। ਉਹਨਾਂ ਦੇ ਵੀ ਅਸੀਂ ਸਗੋਂ ਆਪ ਦੇਖਦੇ ਪਏ ਹਾਂ, ਵਾਇਰਲ ਕਰੀ ਜਾਂਦੇ ਵੀ ਵੀਹ ਲੱਖ ਰੁਪਈਆ ਦਿੱਤਾ, ਕਿਸੇ ਨੇ ਕੁਛ ਦਿੱਤਾ ਜੀ, ਸਾਨੂੰ ਕੁਛ ਨਹੀਂ ਦਿੱਤਾ ਹੈਗਾ ਜੀ। ਹਾਂਜੀ
ਤਾਂ ਜਿਹੜੇ ਵਾਇਰਲ ਕਰ ਰਹੇ ਨੇ, ਇਸ ਤਰ੍ਹਾਂ ਦੀ ਇਹ ਮੂਰਖਤਾ ਭਰੀਆਂ ਹਰਕਤਾਂ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਜੀ?
ਜੀ, ਅਸੀਂ ਇਹੀ ਕਹਿੰਦੇ ਹਾਂ ਜੀ, ਬਸ ਐਵੇਂ ਕਿ ਵੀ ਕਿਸੇ ਦੇ ਭਾਵਨਾ ਨਾਲ ਖਿਲਵਾੜ ਨਹੀਂ ਕਰੀਦਾ, ਠੀਕ ਨਹੀਂ? ਕਿਉਂ ਸਾ ਅਸੀਂ ਦੇਖਦੇ ਪਏ ਹਾਂ ਜੀ, ਕਦੀ ਕਿਸੇ ਨੇ ਕੁਛ ਦੇ ਦਿੱਤਾ ਜੀ, ਕਿਸੇ ਨੇ ਕੁਛ ਦਿੱਤਾ, ਪਰ ਸਾਡੇ ਕੋਲ ਨਹੀਂ ਕਦੀ ਆਇਆ, ਨਾ ਇੱਦਾਂ ਦੀ ਇਹਨਾਂ ਨੂੰ ਵਾਇਰਲ ਨਾ ਕਰੋ।
ਅਮਨਦੀਪ ਜੀ, ਇਹ ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਗੱਲਾਂ ਫੈਲ ਰਹੀਆਂ ਨੇ ਕਿ diljit dosanjh ਵੱਲੋਂ ਪਰਿਵਾਰ ਨੂੰ ਵੀਹ ਲੱਖ ਰੁਪਈਆ ਦਿੱਤਾ ਗਿਆ, ਕਿਸੇ ਹੋਰ ਸਿੰਗਰ ਵੱਲੋਂ ਦੋ ਲੱਖ ਜਾਂ ਪੰਜ ਲੱਖ ਰੁਪਈਆ ਦਿੱਤਾ ਗਿਆ। ਕਿੰਨੀ ਕੁ ਸੱਚਾਈ ਹੈ ਇਹਨਾਂ ਦੇ ਗੱਲਾਂ ਦੇ ਵਿੱਚ? ਕਿਉਂਕਿ ਸੱਚਾਈ ਆ ਜਿਹੜੀ ਉਹ ਆਮ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਜੀ।
ਨਹੀਂ ਜੀ, ਸਾਡੇ ਕੋਲ ਕੋਈ ਇੱਦਾਂ ਦਾ ਨਹੀਂ ਆਇਆ, ਨਾ ਕੋਈ ਕਲਾਕਾਰ ਸਾਡੇ ਕੋਲ ਨਹੀਂ ਕੋਈ ਆਇਆ ਜੀ, ਨਾ diljit dosanjh ਵੀ। ਉਹਨਾਂ ਦੇ ਵੀ ਅਸੀਂ ਸਗੋਂ ਆਪ ਦੇਖਦੇ ਪਏ ਹਾਂ, ਵਾਇਰਲ ਕਰੀ ਜਾਂਦੇ ਵੀ ਵੀਹ ਲੱਖ ਰੁਪਈਆ ਦਿੱਤਾ, ਕਿਸੇ ਨੇ ਕੁਛ ਦਿੱਤਾ ਜੀ, ਸਾਨੂੰ ਕੁਛ ਨਹੀਂ ਦਿੱਤਾ ਹੈਗਾ ਜੀ। ਹਾਂਜੀ
ਤਾਂ ਜਿਹੜੇ ਵਾਇਰਲ ਕਰ ਰਹੇ ਨੇ, ਇਸ ਤਰ੍ਹਾਂ ਦੀ ਇਹ ਮੂਰਖਤਾ ਭਰੀਆਂ ਹਰਕਤਾਂ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਜੀ?
ਜੀ, ਅਸੀਂ ਇਹੀ ਕਹਿੰਦੇ ਹਾਂ ਜੀ, ਬਸ ਐਵੇਂ ਕਿ ਵੀ ਕਿਸੇ ਦੇ ਭਾਵਨਾ ਨਾਲ ਖਿਲਵਾੜ ਨਹੀਂ ਕਰੀਦਾ, ਠੀਕ ਨਹੀਂ? ਕਿਉਂ ਸਾ ਅਸੀਂ ਦੇਖਦੇ ਪਏ ਹਾਂ ਜੀ, ਕਦੀ ਕਿਸੇ ਨੇ ਕੁਛ ਦੇ ਦਿੱਤਾ ਜੀ, ਕਿਸੇ ਨੇ ਕੁਛ ਦਿੱਤਾ, ਪਰ ਸਾਡੇ ਕੋਲ ਨਹੀਂ ਕਦੀ ਆਇਆ, ਨਾ ਇੱਦਾਂ ਦੀ ਇਹਨਾਂ ਨੂੰ ਵਾਇਰਲ ਨਾ ਕਰੋ।